ਜ਼ਿਲ੍ਹਾ ਪਠਾਨਕੋਟ, ਜਿਸ ਨੂੰ ਸਮੇਂ ਦੀਆਂ ਸਰਕਾਰਾਂ ਵੱਲੋਂ ਲੀਚੀ ਜ਼ੋਨ ਦੇ ਨਾਮ ਤੋਂ ਵੀ ਨਵਾਜ਼ਿਆ ਗਿਆ ਹੈ, ਕਿਉਂਕਿ ਜ਼ਿਲ੍ਹਾ ਪਠਾਨਕੋਟ ਵਿਖੇ ਦੇਸ਼ ਦੀ ਸਭ ਤੋਂ ਵੱਧ ਲੀਚੀ ਦੀ ਪੈਦਾਵਾਰ ਜਿਹੜੀ ਹੈ ਉਹ ਕੀਤੀ ਜਾਂਦੀ ਹੈ ਤੇ ਇਸ ਦੀ ਪੈਦਾਵਾਰ ਸਮੁੱਚੇ ਦੇਸ਼ ਸਣੇ ਵਿਦੇਸ਼ਾਂ 'ਚ ਵੀ ਭੇਜੀ ਜਾਂਦੀ ਹੈ। ਪਰ ਇਸ ਵਾਰ ਲੀਚੀ ਬਾਗਬਾਨਾਂ ਦੇ ਚਿਹਰੇ ਉੱਤੇ ਜਿਹੜਾ ਹੈ ਉਤਰੇ ਹੋਏ ਨੇ, ਉਹਨਾਂ ਦੇ ਚਿਹਰੇ ਜੇ ਦੇਖੀਏ ਅਸੀਂ ਤਾਂ ਉਤਰੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਜਿਸ ਦੀ ਵਜ੍ਹਾ ਦੇ ਨਾਲ ਉਹਨਾਂ ਦੇ ਚਿਹਰੇ ਉਤਰੇ ਨੇ, ਉਹ ਹੈ ਗਰਮੀ। ਗਰਮੀ ਦੇ ਪ੍ਰਕੋਪ ਦੀ ਵਜ੍ਹਾ ਦੇ ਨਾਲ ਇਸ ਵਾਰ ਲੀਚੀ ਦੀ ਫਸਲ ਕਾਫੀ ਜ਼ਿਆਦਾ ਪ੍ਰਭਾਵਿਤ ਹੋਈ ਹੈ ਤੇ ਗਰਮੀ ਦੀ ਵਜ੍ਹਾ ਦੇ ਨਾਲ ਹੀ ਇਸ ਵਾਰ ਲੀਚੀ ਦਾ ਫਲ ਦਰਖਤਾਂ ਉੱਤੇ ਹੀ ਫਟਣਾ ਸ਼ੁਰੂ ਹੋ ਗਿਆ, ਜਿਸ ਕਰਕੇ ਉਹ ਲੀਚੀ ਦੀ ਪੈਦਾਵਾਰ ਕਿਤੇ ਵੀ ਵੇਚੀ ਨਹੀਂ ਜਾ ਰਹੀ ਤੇ ਇਸ ਕਰਕੇ ਬਾਗਬਾਨ ਖਾਸੇ ਪਰੇਸ਼ਾਨ ਨਜ਼ਰ ਆ ਰਹੇ ਨੇ। ਇਸ ਸੰਬੰਧੀ ਜਦ ਬਾਗਬਾਨਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਸ ਵਾਰ ਸਰਦੀ ਦਾ ਮੌਸਮ ਲੇਟ ਗਿਆ ਹੈ ਅਤੇ ਉਸ ਦੇ ਬਾਅਦ ਜਦ ਲੀਚੀ ਨੂੰ ਜਿਹੜਾ ਹੈ ਫਲ ਪਿਆ ਤਾਂ ਗਰਮੀ ਇੱਕਦਮ ਵੱਧ ਗਈ, ਜਿਸ ਵਜ੍ਹਾ ਨਾਲ ਲੀਚੀ ਦਾ ਫਲ ਖਰਾਬ ਹੋਣਾ ਸ਼ੁਰੂ ਹੋ ਗਿਆ ਤੇ ਦਰਖਤ ਦੇ ਉੱਤੇ ਹੀ ਸੁੱਕਣ ਲੱਗ ਪਿਆ। ਇਸ ਮੌਕੇ ਉਹਨਾਂ ਕਿਹਾ ਕਿ ਕਿਸਾਨਾਂ ਦੀ ਜੇਕਰ ਕੋਈ ਫਸਲ ਖਰਾਬ ਹੁੰਦੀ ਹੈ ਤਾਂ ਸਰਕਾਰਾਂ ਵੱਲੋਂ ਉਹਨਾਂ ਨੂੰ ਮੁਆਵਜ਼ਾ ਦੇ ਕੇ ਉਹਨਾਂ ਦੀ ਬਾਂਹ ਫੜੀ ਜਾਂਦੀ ਹੈ, ਪਰ ਬਾਗਬਾਨਾਂ ਲਈ ਅਜਿਹਾ ਕੋਈ ਵੀ ਪ੍ਰਾਵਧਾਨ ਸਰਕਾਰਾਂ ਵੱਲੋਂ ਨਹੀਂ ਕੀਤਾ ਗਿਆ। ਇਸ ਲਈ ਸਾਡੀ ਸਰਕਾਰ ਅੱਗੇ ਮੰਗ ਹੈ ਕਿ ਬਾਗਬਾਨਾਂ ਨੂੰ ਫਸਲ ਖਰਾਬ ਹੋਣ ਤੇ ਮੁਆਵਜ਼ਾ ਦਿੱਤਾ ਜਾਵੇ ਤਾਂ ਜੋ ਆਪਣੇ ਨੁਕਸਾਨ ਦੀ ਭਰਪਾਈ ਕਰ ਸਕਣ। ਤੇ ਇਸ ਮੌਕੇ ਤੇ ਸੁਣਦੇ ਹਾਂ ਪ੍ਰਭਾਤ ਸਿੰਘ, ਜੋ ਕਿ ਬਾਗ ਦੇ ਮਾਲਕ ਨੇ ਤੇ ਠੇਕੇਦਾਰ ਨੇ, ਉਹਨਾਂ ਦਾ ਕੀ ਕਹਿਣਾ ਹੈ ਇਸ ਮੌਕੇ ਤੇ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
नाम रफ़ी है जी।
ये लीची की फसल को क्या दिक्कत आ रही है इस बार?
इसको दिक्कत है जी, अब के जो है इसमें चेपड़ आया और एक फटी ज़्यादा, गर्मी से फूली नहीं, गर्मी की वजह से जी।
ठीक है।
गर्मी की मार पड़ रही है ज़्यादा।
ठीक है।
ये है जी, गर्मी की वजह से फूली नहीं जी, ना बनी।
कितने फीसदी फसल जो है वो खराब हुई?
फीसदी तो जो है जी, 20% फसल खराब होगी, 25।
पिछली बार से?
पिछली बार से 25-30 पैसे खराब हो रही है जी, इस गर्मी की वजह से जी। चोटी की ज़्यादा खराब होगी जी लीची, और वैसे जोतते भी फट रही है जी।
ਇਸ ਵਾਰ ਕਿਸ ਤਰ੍ਹਾਂ ਦੇ ਹਾਲਾਤ ਨੇ ਲੀਚੀ ਦੇ, ਕਿੰਨਾ ਕੁ ਪੈਦਾਵਾਰ ਹੋਈ ਹੈ?
ਲੀਚੀ ਜ਼ੋਨ ਤੇ ਡਿਕਲੇਅਰ ਕਰਤਾ, ਲੀਚੀ ਸਟੇਟ ਬਣਾਤੀ ਜਾਂ ਜ਼ੋਨ ਡਿਕਲੇਅਰ ਕਰਤਾ ਜਿਹੜਾ, ਉਹਦੇ ਵਾਸਤੇ ਫਾਇਦਾ ਤੇ ਕਿਸਾਨਾਂ ਨੂੰ ਤਾਂ ਹੈ ਵੀ ਜੇ ਕਿਸਾਨਾਂ ਨੂੰ ਪ੍ਰੋਪਰ ਫੈਸਿਲਿਟੀ ਮਿਲੇ ਉੱਥੋਂ। ਫਿਰ ਨੰਬਰ 2 ਵੀ ਇਸ ਵਾਰੀ ਸਰਦੀ ਗਈ ਲੇਟ, ਲੇਟ ਆਉਣ ਨਾਲ ਕੀ ਹੋਇਆ ਵੀ ਬੂਰ ਜਿਹੜਾ ਸੀਗਾ ਇਹਦਾ ਲੀਚੀ ਦਾ, ਉਹ ਵੀ ਲੇਟ ਆਇਆ। ਲੇਟ ਆਉਣ ਨਾਲ ਕੀ ਹੋਇਆ ਕਿ ਲੀਚੀ ਪ੍ਰੋਪਰ ਮੈਚੁਰ ਨਹੀਂ ਹੋਈ, ਪ੍ਰੋਪਰ ਜਿਹੜਾ ਸਾਈਜ਼ ਬਣਨਾ ਚਾਹੀਦਾ ਉਹ ਬਣੀ ਨਹੀਂ। ਫਿਰ ਉਹਦੇ ਬਾਅਦ ਗਰਮੀ ਇੱਕਦਮ ਆਈ। ਜਿਹੜਾ ਅੱਗੇ ਆਂਦਾ ਸੀ ਟੈਂਪਰੇਚਰ ਬੜਾ ਤਰੀਕੇ ਨਾਲ ਆਂਦਾ ਸੀ, ਬੜੇ ਆਰਾਮ ਨਾਲ। ਹੁਣ ਗਲੋਬਲ ਵਾਰਮਿੰਗ 'ਚ ਚੇਂਜਿਸ ਆ ਗਈਆਂ, ਸਭ ਨੂੰ ਪਤਾ ਲੱਗ ਰਿਹਾ ਹੈ। ਉਹਦੇ ਨਾਲ ਕੀ ਹੋ ਰਿਹਾ ਵੀ ਜਿਸ ਗਰਮੀ ਪੈ ਜਾਂਦੀ ਹੈ, ਗਰਮੀ ਪਈ, ਪਹਿਲੇ ਪਈ ਹਲਕੀ ਜਿਹੀ ਬਾਰਿਸ਼, ਪਿੱਛੋਂ ਫਿਰ ਗਰਮੀ ਤੇ ਲੀਚੀ ਹੋ ਗਈ ਕਰੈਕ।
ਉਹਦੇ ਨਾਲ ਕੀ ਹੋ ਗਿਆ ਵੀ ਲੀਚੀ ਕਰੈਕ ਹੋਣ ਨਾਲ ਉਹ ਲੀਚੀ ਜਿਹੜੀ ਕਰੈਕ ਹੈ, ਹੁਣ ਉਹ ਨਾ ਕੋਈ ਤੋੜਦਾ ਉਹਨੂੰ ਤੇ ਨਾ ਉਹਨੂੰ ਕੋਈ ਖਰੀਦਦਾ। ਉਹਦੇ ਨਾਲ ਕੀ ਹੋਇਆ, ਕਿਸਾਨ ਦਾ ਤਾਂ ਹੋ ਗਿਆ ਨੁਕਸਾਨ। ਜੇ ਵਪਾਰੀ ਦਾ ਨੁਕਸਾਨ ਹੋਇਆ ਤਾਂ ਉਹਦੇ ਨਾਲ ਕਿਸਾਨ ਦਾ ਨੁਕਸਾਨ ਡੈਫੀਨਿਟ ਹੋਇਆ। ਜੇ ਕਿਸਾਨ ਦਾ ਨੁਕਸਾਨ ਹੋਇਆ ਤਾਂ ਉਹ ਤਾਂ ਮਰ ਗਿਆ। ਇਸੇ ਔਖੇ ਵੇਲੇ ਸਰਕਾਰ ਨੂੰ ਚਾਹੀਦਾ ਹੈ ਵੀ ਕਿਸਾਨਾਂ ਦੀ ਬਾਂਹ ਫੜੇ, ਉਹਨਾਂ ਨੂੰ ਇੰਨਾ ਸਮਰੱਥ ਬਣਾਓ ਵੀ ਉਹ ਹਮੇਸ਼ਾ ਕੋਈ ਚੀਜ਼ ਤੁਹਾਡੇ ਤੋਂ ਮੰਗਣ ਤੋਂ ਵਾਂਝੇ ਹੋ ਜਾਣ। ਉਸ ਤਰੀਕੇ ਨਾਲ ਕਿਸਾਨਾਂ ਨੂੰ ਚਲਾਓ।
ਸਰ, ਇਸ ਵਾਰ ਕਿੰਨੀ ਕੁ ਉਮੀਦ ਹੈ ਫਸਲ ਦੀ ਪੈਦਾਵਾਰ ਦੀ?
ਜੋ ਮੇਰੇ ਹਿਸਾਬ ਨਾਲ ਵੀ ਜਿੰਨੀ ਕੁ ਪਿਛਲੇ ਸਾਲ ਸੀਗੀ, ਉਹਦੇ ਨਾਲ ਨੀਅਰ ਅਬਾਊਟ 30-40% ਥੱਲੇ ਜਾਏਗੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।